ਕਿਸਾਨਾਂ ਦੀ ਜਿਹੜੀ ਆ ਪੁਲਿਸ ਦੇ ਨਾਲ ਝੜਪ ਹੋ ਚੁੱਕੀ ਹੈ ਤੇ ਕਿਸਾਨ ਵਿਧਾਇਕ ਦੇ ਨਾਲ ਜਿਹੜੇ ਆ ਸਵਾਲ ਜਵਾਬ ਕਰ ਰਹੇ ਸੀਗੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਅੱਜ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਆ ਜਿਹੜਾ ਪਿੰਡ ਭੂਤਗੜ੍ਹ ਦੇ ਸਰਕਾਰੀ ਸਕੂਲ ਦੇ ਵਿੱਚ ਕਮਰਿਆਂ ਦਾ ਉਦਘਾਟਨ ਕਰਨ ਦਾ ਪ੍ਰੋਗਰਾਮ ਸੀਗਾ ਤੇ ਇੱਥੇ BKU ਏਕਤਾ ਆਜ਼ਾਦ ਜਥੇਬੰਦੀ ਦੇ ਜਿਹੜੇ ਆਗੂਆਂ ਵੱਲੋਂ ਆ ਕੇ ਉਹਨਾਂ ਨੂੰ ਸਵਾਲ ਜਵਾਬ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੋਇਆ ਕਿ ਕਿਸੇ ਵੀ ਤਰ੍ਹਾਂ ਦਾ ਮਾਹੌਲ ਆ ਜਿਹੜਾ ਉਹ ਤਣਾਅਪੂਰਨ ਨਾ ਬਣੇ, ਪਰ ਜਿਹੜੀ ਸਥਿਤੀ ਹੈ ਇਸ ਟਾਈਮ ਤਣਾਅਪੂਰਨ ਬਣ ਚੁੱਕੀ ਹੈ। ਵਿਧਾਇਕ ਆ ਜਿਹੜੇ ਕੁਲਵੰਤ ਸਿੰਘ ਬਾਜੀਗਰ, ਉਹ ਸਕੂਲ ਦੇ ਵਿੱਚ ਪਹੁੰਚ ਚੁੱਕੇ ਆ। ਉਹ ਇਹਨਾਂ ਦੇ ਕੋਲੋਂ ਹੀ ਇੱਥੋਂ ਲੰਘ ਕੇ ਗਏ ਆ ਤੇ ਇੱਥੇ ਉਹਨਾਂ ਦੀਆਂ ਗੱਡੀਆਂ ਦਾ ਕਾਫਲਾ ਜਿਹੜਾ ਉਹ ਨਹੀਂ ਰੁਕਿਆ, ਤਾਂ ਉਸ ਤੋਂ ਜਿਹੜਾ ਗੁੱਸੇ ਦੇ ਵਿੱਚ, ਤਲਖੀ ਦੇ ਵਿੱਚ ਆ ਕੇ ਕਿਸਾਨ ਆਗੂਆਂ ਵੱਲੋਂ ਆ ਜਿਹੜਾ ਉੱਥੇ ਸਕੂਲ ਦੇ ਕੋਲ ਜਾਣ ਦਾ ਫੈਸਲਾ ਲੈ ਲਿਆ। ਤਾਂ ਉਸ ਕਿਸਾਨ ਇੱਥੋਂ ਆਪਣੇ ਝੰਡੇ ਲੈ ਕੇ ਸਕੂਲ ਵੱਲ ਨੂੰ ਵੱਧਦੇ ਆ ਤਾਂ ਇਹਨਾਂ ਦਾ ਜਿਹੜਾ ਟਕਰਾਅ ਪੁਲਿਸ ਦੇ ਨਾਲ ਜਿਹੜਾ ਹੋ ਸਕਦਾ ਤੇ ਹੋ ਚੁੱਕੀ ਆ। ਸਥਿਤੀ ਜਿਹੜੀ ਆ ਬੇਹੱਦ ਤਣਾਅਪੂਰਨ ਹੋ ਚੁੱਕੀ ਆ। ਪੁਲਿਸ ਵੱਲੋਂ ਆ ਜਿਹੜੀ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿਸਾਨ ਇੱਥੇ ਜਿਹੜਾ ਜੱਦੋ-ਜਹਿਦ ਕਰ ਰਹੇ ਆ ਸਕੂਲ ਵੱਲ ਜਾਣ ਲਈ। ਤਣਾਅਪੂਰਨ ਸਥਿਤੀ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਆ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪੁਲਿਸ ਵੱਲੋਂ ਤੇ ਕਾਫੀ ਹੱਦ ਤੱਕ ਆ ਜਿਹੜੇ ਉਹ ਕਿਸਾਨ
ਕੋਈ ਗੱਲ ਫਿਰ ਐ ਨਹੀਂ ਜਾਣਾ। ਚਲੋ ਠੀਕ ਆ ਬਾਈ, ਇਹ ਨਹੀਂ ਆਪਾਂ ਨੂੰ ਜਾਂਦੇ ਕਰੋ। ਨਹੀਂ, ਕੋਈ ਸੁਪਰੀਮ ਕੋਰਟ ਦਾ ਕਹਿੰਦਾ ਗੱਲ ਕਰ ਰਿਹਾ ਨਾ, ਮੈਂ ਸੁਣ ਤਾਂ ਲਓ। ਵਾਪਸੀ ਵੇਲੇ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਮੈਨੂੰ ਇਹ ਸੀ ਵੀ ਰੁਕਣਾ, ਜਾਂਦੇ ਵੀ ਰੁਕਣਾ, ਉਦੋਂ ਰੁਕਣਾ, ਜੇ ਕੋਈ ਇੱਕ ਲੱਗਾ ਇੱਕ ਗੱਲ। ਦੂਜੀ ਗੱਲ, ਉਹਨੂੰ ਕਹੇ ਵਾਪਸ ਵੇਲੇ ਪੰਜ ਬੰਦੇ ਹੋਣਗੇ, ਮਿਲ ਕੇ ਜਾਓਗੇ, ਉਹ ਕਹਿੰਦੇ ਕੋਈ ਨਾ, ਮਿਲ ਕੇ
ਭਾਈ ਅਸੀਂ ਆਹ ਗੱਲ ਹੋਈ। ਵਾਪਸੀ ਜੇ ਤਾਂ ਪਹਿਲਾਂ ਮਿਲਾ ਸਕਦੇ ਹੋ ਤਾਂ ਮਿਲਾ ਦਿਓ, ਨਹੀਂ ਤਾਂ ਅਸੀਂ ਆਪਣੇ
ਅੱਧ ਵਿਚਾਲੇ ਥੋੜੀ ਆਉਣਗੇ ਉਹ ਵਿੱਚੋਂ।
ਅੱਧ ਵਿਚਾਲੇ ਨਹੀਂ ਆਉਣਗੇ ਜੀ, ਫਿਰ ਅਸੀਂ ਜਾਵਾਂਗੇ, ਫਿਰ ਨਹੀਂ ਅਸੀਂ।
ਡਾਂਗਾਂ ਮਾਰ ਲਓ, ਅੰਦਰ ਕਰ ਲਓ, ਹੋਰ ਕੀ ਕਰੋਗੇ?
ਅੰਦਰ ਕਰ ਲਓ, ਬਾਹਰ ਕਰੂੰਗੇ।
ਹੋਰ ਕਾਹਦਾ ਉਹ ਹੈ?
2 ਮਿੰਟ, 2 ਮਿੰਟ ਨਹੀਂ ਆਉਂਦੇ ਤੁਹਾਡੇ।
ਤੁਸੀਂ ਨਹੀਂ ਬੋਲ ਕੇ ਜਾਂਦੇ ਹੋਏ ਗੱਲ ਕਰਾਵਾਂਗੇ, ਨਹੀਂ ਅਸੀਂ।
ਤੁਸੀਂ ਤਾਂ ਐਂ ਕਹਿੰਦੇ ਹੋ ਵੀ ਬਸ ਇੱਥੇ ਖੜੇ ਰਹੋ, ਅਸੀਂ ਵਗ ਜਾਣਗੇ ਸਾਡੇ ਬੰਦੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਸਥਿਤੀ ਆ ਜਿਹੜੀ ਬੇਹੱਦ ਉਹ ਚਿੰਤਾਜਨਕ ਹੋ ਚੁੱਕੀ ਆ ਤੇ ਜਿਹੜੀ ਪੁਲਿਸ ਵੱਲੋਂ ਇੱਥੇ ਡੰਡਿਆਂ ਦੇ ਨਾਲ ਆ ਜਿਹੜੀ ਪੂਰੀ ਬੈਰੀਕੇਡਿੰਗ ਕੀਤੀ ਹੋਈ ਆ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਆ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿਸਾਨ ਵੀ ਜਿਹੜਾ ਅੱਗੇ ਵਧਣ ਵਾਸਤੇ ਆ ਜਿਹੜਾ ਬਜ਼ਿੱਦ ਹਨ ਤੇ ਉਹ ਲਗਾਤਾਰ ਪੁਲਿਸ ਅਧਿਕਾਰੀਆਂ ਦੇ ਨਾਲ ਆ ਜਿਹੜੀ ਬਹਿਸ ਕਰ ਰਹੇ ਆ। ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ। ਪੁਲਿਸ ਵੱਲੋਂ ਆ ਜਿਹੜਾ ਪੂਰੀ ਜੱਦੋ-ਜਹਿਦ ਦੇ ਨਾਲ ਕਿਸਾਨਾਂ ਨੂੰ ਆ ਜਿਹੜਾ ਇੱਥੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿਸਾਨ ਪਿੰਡ ਦੇ ਵਿੱਚ ਜਿਹੜਾ ਸਕੂਲ ਜਿੱਥੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਆ ਉਹ ਉਦਘਾਟਨ ਕਰਨ ਵਾਸਤੇ ਪਹੁੰਚੇ ਹੋਇਆ ਤੇ ਉਹਨਾਂ ਦੇ ਕੋਲ ਸਵਾਲ ਜਵਾਬ ਕਰਨ ਵਾਸਤੇ ਪਹੁੰਚਣ ਵਾਸਤੇ ਉਹ ਬੇਜਿੱਦ ਹਨ। ਤੇ ਪਹਿਲਾਂ ਵੀ ਜਿਹੜਾ ਪੰਚਾਇਤ ਵੱਲੋਂ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਸੀਗਾ ਕਿ ਉਹਨਾਂ ਨੂੰ ਜਿਹੜੀ ਹੈ ਗੱਲਬਾਤ ਆ ਜਿਹੜੀ ਉਹਨਾਂ ਦੀ ਵਿਧਾਇਕ ਦੇ ਨਾਲ ਕਰਵਾਈ ਜਾਵੇਗੀ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦਾ ਕਾਫਲਾ ਸੀ ਜਿਹੜਾ ਉਹ ਪਿੰਡ ਦੇ ਵਿੱਚ ਜਦੋਂ ਦਾਖਲ ਹੋਇਆ ਤਾਂ ਉਹਨਾਂ ਦੇ ਕੋਲੋਂ ਦੀ ਲੰਘਦਾ ਹੋਇਆ ਕਾਫਲਾ ਸੀ ਜਿਹੜਾ ਉਹ ਸਕੂਲ ਦੇ ਵਿੱਚ ਪਹੁੰਚ ਗਿਆ ਤੇ ਕਿਸਾਨਾਂ ਵੱਲੋਂ ਇੱਥੇ ਉਹਨਾਂ ਦੇ ਨਾਲ ਸਵਾਲ ਜਵਾਬ ਕਰਨ ਵਾਸਤੇ ਆ ਜਿਹੜਾ ਉਹ ਇੱਥੋਂ ਜਿਹੜਾ ਉਹਨਾਂ ਦਾ ਕਾਫਲਾ ਸੀ ਕਿਸਾਨਾਂ ਦਾ ਉਹ ਰਵਾਨਾ ਹੋ ਚੁੱਕਿਆ ਸੀਗਾ ਤੇ ਪੁਲਿਸ ਨੇ ਜਿਹੜਾ ਉਹ ਆਪਣੀ ਪੂਰੀ ਜਦੋਜਹਿਦ ਦੇ ਨਾਲ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਹੋਈ ਆ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਮੁਲਾਜ਼ਮਾਂ ਵੱਲੋਂ ਆ ਜਿਹੜਾ ਉਹ ਪੂਰੀ ਬੈਰੀਕੇਟਿੰਗ ਕੀਤੀ ਹੋਈ ਆ, ਡੰਡਿਆਂ ਦੇ ਨਾਲ ਅੱਗੋਂ ਕੰਧ ਬਣਾ ਕੇ ਆ ਜਿਹੜਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਾਤੜਾਂ ਸਿਟੀ ਇੰਚਾਰਜ ਤੇ ਥਾਣਾ ਮੁਖੀ ਪਾਤੜਾਂ ਵੱਲੋਂ ਜਿਹੜਾ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਰੋਕਣ ਦੀ ਆ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਮਾਹੌਲ ਆ ਜਿਹੜਾ ਉਹ ਜ਼ਿਆਦਾ ਤਣਾਅਪੂਰਨ ਨਾ ਬਣੇ, ਪਰ ਕਿਸਾਨ ਆ ਜਿਹੜਾ ਉਹ ਅੱਗੇ ਵਧਣ ਵਾਸਤੇ ਵੀ ਆ ਜਿਹੜਾ ਬਜਿੱਦ ਹਨ। ਤੇ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਬਾਰ-ਬਾਰ ਇਸੇ ਗੱਲ ਤੇ ਅੜੇ ਹੋਏ ਆ ਕਿ ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਡੇ ਨਾਲ ਧੋਖਾ ਕੀਤਾ ਗਿਆ।
ਕਿ ਸਰਕਾਰ ਨੂੰ ਕੀ ਮਜਬੂਰੀ ਪੈ ਗਈ ਕਿ ਚੁਕਾਇਆ ਗਿਆ, ਬੜੀ ਤਸ਼ੱਦਦ ਕਰਕੇ ਚੁਕਾਇਆ ਗਿਆ, ਕੀ ਗੱਲ ਸੀ?
ਪਹਿਲੀ ਗੱਲ ਤਾਂ ਮੈਂ ਹਰ ਵਾਰੀ ਉਸ ਮੋਰਚੇ ਦੇ ਵਿੱਚ ਜਾਂਦਾ ਰਿਹਾ ਔਰ ਉੱਥੋਂ ਸਾਡੇ ਲੰਗਰ ਵੀ ਲਗਾਏ ਗਏ ਉਸ ਮੋਰਚੇ ਦੇ ਵਿੱਚ। ਟਰੈਕਟਰ ਬਕਾਇਦਾ ਮੈਂ ਆਪਣਾ ਟਰੈਕਟਰ ਟਰੈਲੀ ਹੈ ਜਿਹੜਾ ਉਦੋਂ ਵੀ ਭੇਜਿਆ ਸੀਗਾ ਜਦੋਂ ਦਿੱਲੀ ਗਏ ਸੀਗੇ। ਉਸ ਤੋਂ ਬਾਅਦ ਜਦੋਂ ਇੱਥੇ ਪ੍ਰੋਟੈਸਟ ਕੀਤਾ ਉਦੋਂ ਵੀ ਅਸੀਂ ਗਏ ਹਾਂ। ਉਹ ਕਿਹੜਾ ਦਿਨ ਹੈਗਾ ਕਿ ਜਿਹੜੇ ਦਿਨ ਸੀਐਮ ਸਾਹਿਬ ਨੇ ਸੈਂਟਰ ਦੇ ਨਾਲ ਔਰ ਆਪਣੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਬੁਲਾ ਕੇ ਰਾਤ ਦੇ 1-1, 1:30-1:30 ਵਜੇ, ਬਲਕਿ ਮੈਨੂੰ ਯਾਦ ਹੈ ਮੇਰੇ ਬੇਟੇ ਦੀ ਮੈਰਿਜ ਸੀਗੀ ਔਰ ਮੁੱਖ ਮੰਤਰੀ ਸਾਹਿਬ ਉਸ ਮੀਟਿੰਗ ਦੇ ਵਿੱਚ 1:30 ਵੱਜ ਗਿਆ, ਉਹ ਲੇਟ ਹੋ ਗਏ, ਉਹ ਆਏ ਨਹੀਂ। ਕਹਿੰਦੇ ਜੀ ਮੇਰੀ ਕਿਸਾਨਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਨਾਲ ਔਰ ਸੈਂਟਰ ਦੇ ਉਹਦੇ ਨਾਲ ਮੀਟਿੰਗ ਚੱਲ ਰਹੀ ਹੈ, ਮੀਟਿੰਗ ਚੱਲ ਰਹੀ ਹੈ, ਮੈਂ ਉੱਥੇ ਤੁਹਾਡੇ ਪ੍ਰੋਗਰਾਮ ਦੇ ਵਿੱਚ ਨਹੀਂ ਆ ਸਕਦਾ। ਹਰ ਰੋਜ਼ ਕਿਹੜਾ ਦਿਨ ਹੈਗਾ ਕਿ ਜਿਹੜਾ ਸੀਐਮ ਨੇ ਪੰਜਾਬ ਦੇ ਕਿਸਾਨਾਂ ਲਈ ਨਹੀਂ ਕੁਝ ਕੀਤਾ ਹੋਵੇ ਔਰ ਕਿਹੜਾ ਐਸਾ ਦਿਨ ਹੈਗਾ ਕਿ ਜਿਹੜਾ ਉਹ ਸੈਂਟਰ ਦੇ ਨਾਲ ਮੀਟਿੰਗ ਵਾਸਤੇ ਨਾ ਤਿਆਰ ਹੋਏ ਹੋਣ?
ਐਮਐਲਏ ਸਾਹਿਬ, ਇੱਕ ਮਿੰਟ,
ਇਕੱਲੇ ਬੰਦੇ ਦੀ ਗੱਲ
ਅਗਲੀ ਗੱਲ ਇਹ ਹੈ ਕਿ ਬਹੁਤਾ ਲੰਮਾ ਲੈਕਚਰ ਨਹੀਂ ਸੁਣਨਾ ਅਸੀਂ, ਅਸੀਂ ਆਪਸ ਵਿੱਚ ਜਵਾਬ ਦੇਣੇ ਆ। ਤੁਸੀਂ ਕਹਿ ਰਹੇ ਹੋ ਸਾਡੇ ਮੁੱਖ ਮੰਤਰੀ ਕਿਸਾਨਾਂ ਨਾਲ ਖੜਾ ਹੈ। ਇਹ ਕਿਸਾਨਾਂ ਨਾਲ ਖੜਾ ਜਿਹਨੇ ਰਾਤ ਨੂੰ ਸਾਡੇ ਤਸ਼ੱਦਦ ਕੀਤਾ, ਸਾਡਾ ਸਮਾਨ ਚੁਕਾਤਾ, ਚੋਰੀ ਕਰਾਤਾ ਤੇ ਉਹ ਤੇ ਬੁਲਡੋਜ਼ਰ ਫੇਰਿਆ। ਇਹ ਸਾਡਾ ਮੁੱਖ ਮੰਤਰੀ ਸਾਡੇ ਨਾਲ ਕਿਵੇਂ ਕਹਿ ਸਕਦੇ ਆ?
ਮੈਨੂੰ ਕੋਈ ਇੱਕ ਦੱਸ ਦਿਓ ਜੀ ਜਿਹੜਾ ਤੁਹਾਡੇ ਸਮਾਨ ਚੋਰੀ ਹੋਇਆ ਹੋਵੇ, ਕਿਸ ਬੰਦੇ ਨੇ ਕੰਪਲੇਂਟ ਕੀਤੀ ਹੋਵੇ, ਕਿਸੇ ਨੇ ਕੁੱਟਮਾਰ ਕੀਤੀ ਹੋਵੇ, ਮੈਨੂੰ ਕੋਈ ਸਾਬਤ ਕਰ ਦਿਓ।
ਟਰਾਲੀ ਚੋਰੀ ਹੋਈ ਹੈ ਜੀ, ਮੇਰੀ ਗੱਡੀ ਭੰਨੀ ਗਈ ਹੈ ਬਾਰਡਰ ਤੇ।
ਤੁਸੀਂ ਕੰਪਲੇਂਟ ਕਰੀ ਹੈ?
ਕਿਹੜੇ ਸ਼ੰਭੂ ਥਾਣੇ 'ਚ।
ਤੋਂ? ਮੈਂ ਸ਼ੁਤਰਾਣੇ ਇੱਥੋਂ ਦੀ ਗੱਲ ਕਰੋ ਜੀ, ਮੈਂ ਉੱਥੋਂ ਦੀ ਗੱਲ ਮੈਂ ਇੱਥੋਂ ਦੀ ਗੱਲ ਕਰ ਰਿਹਾ।
ਇੱਕ ਮਿੰਟ, ਇੱਕ ਮਿੰਟ।
ਐਮਐਲਏ ਸਾਹਿਬ ਨੂੰ ਮੈਂ ਥਿੰਦ ਸਾਹਿਬ, ਥਿੰਦ ਸਾਹਿਬ, ਥਿੰਦ ਸਾਹਿਬ, ਥਿੰਦ ਸਾਹਿਬ, ਥਿੰਦ ਸਾਹਿਬ,
ਸ਼ੰਭੂ ਦੀ ਸ਼ੰਭੂ ਨਾ ਨਹੀਂ ਵੀਰੇ। ਸਾਡੇ ਸਾਡੇ ਹਲਕੇ ਦੀ ਗੱਲ, ਸਾਡੇ ਹਲਕੇ ਦੀ ਗੱਲ, ਸਾਡੇ ਹਲਕੇ ਜਿਹੜੀ ਹਲਕੇ ਦੀ ਗੱਲ ਹੈ ਉਹ ਦੇਖੋ।
ਇੱਕ ਮਿੰਟ,
ਇੱਕ ਮਿੰਟ, ਕੀ ਹੋ ਗਿਆ? ਪਰ ਨਹੀਂ ਨਹੀਂ, ਤੂੰ ਕੀ ਹੋ ਗਿਆ? ਤੂੰ ਗੱਲ ਕੀਤੀ, ਇਹਨਾਂ ਗੱਲ ਕਰ, ਤੂੰ ਗੱਲ ਕੀ ਗੱਲ ਕਰਦਾ? ਇਹਨਾਂ ਗੱਲ ਕਰ, ਅਸੀਂ ਵੀ ਕਿਸਾਨ ਆ, ਇਹਨਾਂ ਗੱਲ ਕਰ। ਤੂੰ ਕੀ ਲੈ
ਐਮਐਲਏ ਨਾਲ
ਉਹ ਹਲਕੇ ਦੀ ਕੱਲਾ ਕੱਲਾ ਗੱਲ ਕਰੋ, ਹਲਕੇ ਦੀ ਕਰੋ। ਜਿਹੜੀ ਹਲਕੇ ਸਥਾਨ ਦੀ ਗੱਲ
ਤੂੰ ਪਿੱਛੇ ਹੋ,
ਜਿਹੜਾ
ਤੂੰ ਪਿੱਛੇ, ਤੂੰ ਐਮਐਲਏ ਨਾਲ ਗੱਲ ਕਰੋ, ਤੂੰ ਕੌਣ ਯਾਰ? ਉਹ ਪੰਜਾਬ ਸਰਕਾਰ ਮੁਰਦਾਬਾਦ।
ਸਾਡੇ ਹਲਕੇ ਦਾ ਬੰਦਾ ਹੈ।
ਓਏ ਐਦਾਂ ਥੋੜ੍ਹਾ। ਉਹ ਚਲੋ ਗੱਲ ਤਾਂ ਸੁਣ ਲਓ, ਗੱਲ ਤਾਂ ਕਰੋ, ਜਵਾਬ
ਬਦਮਾਸ਼ੀ ਕਰ ਰਹੇ ਹੋ ਤੁਸੀਂ।
ਆਪ ਉਹ ਤੁਸੀਂ ਗੱਲ ਸ਼ਾਂਤਮਈ ਕਰੋ ਨਾ, ਗੱਲ ਕਰੋ, ਗੱਲ ਕਰੋ, ਗੱਲ ਕਰੋ।
ਬਦਮਾਸ਼ੀ ਕਰਦਾ
ਐ ਨਹੀਂ ਯਾਰ, ਐ ਨਹੀਂ,
ਉਹ ਨਹੀਂ ਯਾਰ,
ਐ ਨਹੀਂ ਬਈ, ਐ ਨਹੀਂ, ਧੱਕਾ ਨਹੀਂ ਕਰਨਾ ਹੈਗਾ, ਇਹ ਵੀ ਠੀਕ ਹੁੰਦਾ ਤੁਹਾਡੇ ਵਾਸਤੇ। ਉਹ ਨਹੀਂ ਯਾਰ, ਸ਼ਾਂਤਮਈ ਗੱਲਾਂ ਕਰੋ ਯਾਰ, ਗੱਲ ਕਰੋ ਜਿਹੜੀ ਕਰਨ ਵਾਲੀ ਆ। ਏਦਾਂ ਨਹੀਂ ਯਾਰ, ਆਈ ਨਾਲ ਗੱਲ ਕਰੋ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ, ਪਰਾਂ ਨੂੰ ਕਰੋ। ਉਹ ਗੱਡੀ ਕੱਢ ਆਪਣੀ ਓਏ। ਹੈਲੋ ਗੱਡੀ, ਹੈਲੋ ਗੱਡੀ ਕੱਢ ਆਪਣੀ। ਲਾ ਅੱਗੇ ਲਾ ਗੱਡੀ, ਅੱਗੇ ਲਾ ਗੱਡੀ।
ਭਾਈ ਜੀ, ਪ੍ਰਧਾਨ ਜੀ, ਮੇਰੀ ਬੇਨਤੀ ਸੁਣੋ। ਜਿਹੜੇ ਬਾਹਰਲੇ ਬੰਦੇ ਨੇ
ਬਾਹਰੋਂ ਨਾ ਬੰਦੇ ਪਿੰਡ ਦੇ ਬੰਦੇ ਗੱਲ ਕਰ। ਕਿਸਾਨਾਂ ਦੀ ਜਿਹੜੀ ਆ ਪੁਲਿਸ ਦੇ ਨਾਲ ਝੜਪ ਹੋ ਚੁੱਕੀ ਹੈ ਤੇ ਕਿਸਾਨ ਵਿਧਾਇਕ ਦੇ ਨਾਲ ਸਵਾਲ ਜਿਹੜੇ ਆ ਸਵਾਲ ਜਵਾਬ ਕਰ ਰਹੇ ਸੀਗੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੀਆਂ ਇੱਥੇ ਕਿਸਾਨਾਂ ਦੀਆਂ ਧੱਕਾ ਮੁੱਕੀ ਦੇ ਵਿੱਚ ਜਿਹੜੀਆਂ ਪੱਗਾਂ ਵੀ ਲੱਥ ਚੁੱਕੀਆਂ ਤੇ ਹੁਣ ਜਿਹੜਾ ਇੱਥੇ ਕਿਸਾਨ ਆ ਜਿਹੜਾ ਉਹ ਗੱਡੀਆਂ ਦੇ ਅੱਗੇ ਲੰਮੇ ਪੈ ਚੁੱਕੇ ਆ। ਕਿਸਾਨ ਪੁਲਿਸ ਦੀਆਂ ਗੱਡੀਆਂ ਦੇ ਅੱਗੇ ਲੰਮੇ ਪੈ ਚੁੱਕੇ ਆ ਤੇ ਪੁਲਿਸ ਵੱਲੋਂ ਧੱਕੇ ਦੇ ਨਾਲ ਜਿਹੜਾ ਉਹਨਾਂ ਨੂੰ ਇੱਥੋਂ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਕਿਸਾਨਾਂ ਦੀ ਆ ਜਿਹੜੀ ਉਹ ਪੁਲਿਸ ਦੇ ਨਾਲ ਪੂਰੀ ਝੜਪ ਚੱਲ ਰਹੀ ਹੈ ਤੇ ਪੁਲਿਸ ਉਹਨਾਂ ਨੂੰ ਜ਼ਬਰਦਸਤੀ ਹੈ ਜਿਹੜੀ ਇੱਥੋਂ ਖਦੇੜਨ ਦਾ ਜਿਹੜਾ ਯਤਨ ਕਰ ਰਹੀ ਆ। ਤੁਸੀਂ ਇਹ ਜਿਹੜੀਆਂ ਤਸਵੀਰਾਂ ਉਹ ਨਿਊਜ਼ ਟਾਈਮ ਪਾਤੜਾਂ ਰਾਹੀਂ ਦੇਖ ਰਹੇ ਹੋ।
ਮੁਰਦਾਬਾਦ, ਮੁਰਦਾਬਾਦ,
ਪਾਤੜਾਂ ਪੁਲਿਸ ਵੱਲੋਂ ਜ਼ਬਰਦਸਤੀ ਹੈ ਜਿਹੜਾ ਉਹਨਾਂ ਨੂੰ ਇੱਥੋਂ ਖਦੇੜਨ ਦਾ ਜਿਹੜਾ ਯਤਨ ਕੀਤਾ ਜਾ ਰਿਹਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਪੁਲਿਸ ਦੀ ਜ਼ਬਰਦਸਤੀ ਜਿਹੜੀ ਆ, ਜ਼ਬਰਦਸਤ ਝੜਪ ਹੋ ਰਹੀ ਆ। ਦੇਖਿਓ, ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਜਾ ਰਹੀਆਂ, ਕਿੱਦਾਂ ਜਿਹੜਾ ਪੁਲਿਸ ਦੇ ਨਾਲ ਆ ਜਿਹੜਾ ਪੂਰੀ ਜ਼ਬਰਦਸਤ ਜਿਹੜੀ ਆ ਉਹ ਝੜਪ ਆ ਜਿਹੜੀ ਕਿਸਾਨਾਂ ਦੀ ਹੋ ਰਹੀ ਆ। ਵਿਧਾਇਕ ਆਪਣੀਆਂ ਗੱਡੀਆਂ ਲੈ ਕੇ ਇੱਥੋਂ ਨਿਕਲ ਚੁੱਕੇ ਆ ਤੇ ਪੁਲਿਸ ਵੱਲੋਂ ਜਿਹੜਾ ਉਹ ਲਗਾਤਾਰ ਕਿਸਾਨਾਂ ਨੂੰ ਸਾਈਡ ਤੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਬਹੁਤ ਵੱਡੇ ਪੱਧਰ ਤੇ ਹੈ ਜਿਹੜੀ ਉਹ ਇੱਥੇ ਧੱਕਾ ਮੁੱਕੀ ਹੈ ਜਿਹੜੀ ਹੋ ਚੁੱਕੀ ਹੈ।
ਮੁਰਦਾਬਾਦ, ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ! ਦੇਖ ਕੇ ਕੋਈ ਗੱਲ ਨਹੀਂ, ਅਸੀਂ ਟਰਾਲੀ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ! ਕੁੱਤਿਆਂ ਦੀ ਸਰਕਾਰ ਮੁਰਦਾਬਾਦ!
ਕਿੱਧਰ ਦਾ ਉਹ?
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਸੜਕ ਤੇ ਆ ਜਾਓ ਸਾਰੇ। ਸਾਰੇ ਕਿਸਾਨ ਯੂਨੀਅਨ ਨੂੰ ਬੇਨਤੀ ਹੈ।
ਆਹ ਦੇਖ ਬਾਈ, ਆਹ ਦੇਖ ਕੀ ਹਾਲ ਕੀਤਾ। ਆਹ ਦੇਖੋ, ਆਹ ਦੇਖੋ ਕੀ ਹਾਲ ਕੀਤਾ। ਦੇਖ ਲਓ, ਇਹ
ਤਸਵੀਰਾਂ ਜਿਹੜੀਆਂ ਉਹ ਬੇਹੱਦ ਚਿੰਤਾਜਨਕ ਹੋ ਗਈਆਂ ਹਨ। ਕਿਸਾਨ ਤੇ ਕਿਸਾਨਾਂ ਦੀ ਜਿਹੜੀ ਝੜਪ ਦੇ ਵਿਚਾਲੇ ਜਿਹੜੇ ਕਿਸਾਨ ਆ, ਕੁਝ ਕਿਸਾਨ ਆ ਜਿਹੜੇ ਉੱਥੇ ਜ਼ਖਮੀ ਹੋ ਚੁੱਕੇ ਆ ਤੇ ਹੱਥਾਂ ਦੇ ਉੱਪਰ ਆ ਜਿਹੜੀਆਂ ਉਹ ਸੱਟਾਂ ਲੱਗ ਚੁੱਕੀਆਂ ਹਨ।
ਆਹ ਦੇਖ ਲਓ ਬਾਈ।
ਬਲਾਕ ਪ੍ਰਧਾਨ ਆ ਜੀ ਬਲਕਾਰ ਸਿੰਘ ਤਰੌੜਾ। ਪੁਲਿਸ ਦੀ ਤੁਸੀਂ ਨੰਗੀ ਗੁੰਡਾਗਰਦੀ ਦੇਖ ਲਈ ਹੈ ਹੁਣ। ਇਹ ਕਹਿੰਦੇ ਅਸੀਂ ਤੁਹਾਡੇ ਲਾਠੀ ਚਾਰਜ ਨਹੀਂ ਕਰਦੇ, ਪਰ ਇਹਨਾਂ ਨੇ ਸਭ ਕੁਝ ਕੀਤਾ ਹੈ ਐਮਐਲਏ ਨੂੰ ਲੰਘਾਉਣ ਵਾਸਤੇ। ਇਹ ਅੱਗੇ ਵਾਸਤੇ ਸਾਡਾ ਹੁਣ ਪ੍ਰਸ਼ਾਸਨ ਤੋਂ ਵੀ ਵਿਸ਼ਵਾਸ ਉੱਠ ਗਿਆ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਾਡੇ ਨਾਭੇ ਦੇ, ਹਾਂਜੀ।
ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਾਡੇ ਹੱਥ ਤੇ ਦੇਖੋ ਜੀ, ਇਹ ਇੱਥੇ ਇਹਨਾਂ ਨੇ ਜਦੋਂ ਲਾਠੀ ਚਾਰਜ ਕਰ ਰਹੇ ਸੀਗੇ, ਦੋ ਦੋ ਮਾਰੀਆਂ ਨੇਗੀਆਂ ਤੇ ਉਹਦੇ ਨਾਲ ਇਹ ਵਿੱਚੋਂ ਖੂਨ ਨਿਕਲਿਆ। ਫ੍ਰੈਕਚਰ ਪਹਿਲਾਂ ਵੀ ਸੀਗਾ ਸ਼ੰਭੂ ਬੈਰੀਅਰ ਤੇ, ਉਸੇ ਜਗ੍ਹਾ ਦੁਬਾਰਾ ਸੱਟ ਲੱਗੀ ਹੈਗੀ। ਅਗਲੀ ਮੰਗ ਜੀ, ਸਾਡੀ ਸਰਕਾਰ ਤੋਂ ਕੋਈ ਆਸ ਨਹੀਂ ਬੱਝੀ, ਕਿਉਂਕਿ ਸਾਨੂੰ ਪਤਾ ਵੀ ਸਰਕਾਰਾਂ ਚਾਹੇ ਸੈਂਟਰ ਦੀ ਹੈ ਚਾਹੇ ਪੰਜਾਬ ਦੀ ਹੈ, ਗੂੰਗੀਆਂ ਤੇ ਬੋਲੀਆਂ ਹੋ ਚੁੱਕੀਆਂ ਨੇ ਕਿਸਾਨੀ ਦੇ ਵਿਰੁੱਧ ਚਾਹੇ ਮਜ਼ਦੂਰਾਂ ਦੇ ਵਿਰੁੱਧ। ਅਸੀਂ ਪਹਿਲਾਂ ਵੀ 13 ਮਹੀਨੇ 7 ਦਿਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਹੀ ਕੁਝ ਝੱਲਿਆ, ਕਿ ਮੇਰੇ ਪੈਰਾਂ ਦੇ ਵਿੱਚ ਵੀ ਡਰੋਨ ਲੱਗੇ ਹੋਏ ਨੇ ਪਹਿਲਾਂ।
ਗੱਲਬਾਤ ਹੋਈ, ਸਵਾਲ ਜਵਾਬ ਕਰਦੇ ਸੀਗੇ, ਕੋਈ ਗੱਲਬਾਤ ਉਹਨਾਂ ਵੱਲੋਂ?
ਨਹੀਂ ਜੀ, ਉਹਨਾਂ ਦੇ ਜੋ ਚਮਚੇ ਸੀਗੇ ਦੂਜੇ ਨੰਬਰ ਦੇ, ਚਾਹੇ ਚੇਅਰਮੈਨ ਹੋਣ ਚਾਹੇ ਸਰਪੰਚ ਹੋਣ ਪਿੰਡ ਦੇ, ਚਾਹੇ ਪ੍ਰਸ਼ਾਸਨ ਹੋਵੇ, ਉਹ ਵਿੱਚ ਢਾਲ ਬਣ ਕੇ ਖੜ ਗਿਆ। ਸਾਡੀ ਕੋਈ ਸਿੱਧੀ ਗੱਲਬਾਤ ਨਹੀਂ ਹੋਣ ਦਿੱਤੀ ਐਮਐਲਏ ਨਾਲ।
ਬਾਈ ਜੀ, ਇੱਥੇ ਅਸੀਂ ਪਿੰਡ ਭੂਤਗੜ੍ਹ, ਮੇਰਾ ਨਾਮ ਗਮਦੂਰ ਸਿੰਘ ਆ, ਬਲਾਕ ਪ੍ਰਧਾਨ ਮੈਂ ਉਹਨਾਂ। ਬਾਈ, ਇੱਥੇ ਅਸੀਂ ਸਵਾਲ ਜਵਾਬ ਕਰਨ ਵਾਸਤੇ ਆਏ, ਤਕਰੀਬਨ ਸਾਨੂੰ ਇੱਥੇ ਦੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵੀ ਤੁਸੀਂ ਇੱਕ ਸਾਈਡ ਤੇ ਹੋ ਜਾਓ, ਤੁਹਾਡੇ ਸਵਾਲ ਜਵਾਬਾਂ ਦੇ ਉਹਨਾਂ ਤੋਂ ਜਵਾਬ ਦਵਾਵਾਂਗੇ। ਪਰ ਬਾਈ, ਇੱਥੋਂ ਅਸੀਂ ਪਿੱਛੇ ਹਟ ਕੇ ਜਦੋਂ ਬੈਠੇ ਆ, ਸਾਡੇ ਲਵੇ ਦੀ ਧੱਕੇ ਨਾਲ ਐਮਐਲਏ ਲੰਘ ਜਾਂਦਾ। ਤਾਂ ਲਗਭਗ 2 ਘੰਟੇ ਇਸ ਸਕੂਲ ਦੇ ਮੂਹਰੇ ਪ੍ਰੋਟੈਸਟ ਕੀਤਾ ਸੀ। ਔਰ ਜਦੋਂ ਬਾਈ 2 ਘੰਟੇ ਬਾਅਦ ਐਮਐਲਏ ਬਾਹਰ ਨਿਕਲਣ ਵਾਸਤੇ ਆਇਆ ਤਾਂ ਸਾਡੇ ਸਵਾਲਾਂ ਦਾ ਜਵਾਬ ਇੱਕ ਵੀ ਬਾਈ ਉਹਨੇ ਸੰਤੁਸ਼ਟ ਨਹੀਂ ਦਿੱਤਾ। ਪਰ ਜਿਹੜੇ ਉਹਨਾਂ ਦੇ ਗੁੰਡੇਗਰਦੀ ਗੁੰਡੇ ਰੱਖੇ ਹੋਏ ਆ, ਜਾਣੀ ਆਮ ਪਾਰਟੀ ਦੇ ਜਿਹੜੇ ਗੁੰਡੇ ਰੱਖੇ ਹੋਏ ਆ ਬਾਈ, ਉਹਨਾਂ ਨੇ ਆਹ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ। ਆਹ ਦੇਖ ਸਕਦੇ ਹੋ ਫੱਟੜ ਸਾਡੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਲਾਠੀ ਚਾਰਜ ਇੱਥੇ ਦੀ ਪੁਲਿਸ ਨੇ। ਮਤਲਬ ਜਿਹੜਾ ਇਹ ਝਾੜੂ ਪਾਰਟੀ ਬਾਈ ਤਸ਼ੱਦਦ ਕਰ ਰਹੀ ਹੈ ਕਿਸਾਨਾਂ ਤੇ, ਬਾਈ ਇਹਨਾਂ ਨੂੰ ਮਹਿੰਗਾ ਪਊਗਾ, ਕਿਉਂਕਿ ਹਰੇਕ ਪਿੰਡ ਦੇ ਵਿੱਚ ਪੁਲਿਸ ਜਾਣੀ ਇਹਨਾਂ ਦੀ ਢਾਲ ਬਣ ਕੇ ਜਾਂ ਇਹਨਾਂ ਦੇ ਰੱਖੇ ਹੋਏ ਜਿਹੜੇ ਗੁੰਡੇ ਆ ਬਾਈ, ਉਹ ਇਹਨਾਂ ਦੀ ਢਾਲ ਬਣ ਕੇ ਇਹਨਾਂ ਨੂੰ ਇੱਥੋਂ ਲੰਘਾ ਲੈਂਦੇ ਆ ਬਾਈ।
ਤੋਂ ਹਲਕੇ ਦੇ ਐਮਐਲਏ ਦਾ ਗੱਲਬਾਤ ਵਾਸਤੇ ਆਏ ਸੀ, ਪਰ ਇਹ ਸਰਕਾਰਾਂ ਤੇ ਐਮਐਲਏ ਗੱਲ ਤਾਂ ਹਮੇਸ਼ਾ ਭੱਜਦੇ ਹੁੰਦੇ ਨੇ। ਭੱਜ ਕੇ ਗਿਆ ਐਮਐਲਏ, ਗੱਲਬਾਤ ਤੋਂ ਭੱਜਿਆ। ਕੋਈ ਗੱਲ ਨਹੀਂ, ਸਾਡਾ ਵੀ ਸ਼ੌਂਕ ਨਹੀਂ ਸੀ ਉਹਦੇ ਨਾਲ ਗੱਲ ਕਰਨ ਦਾ, ਪਰ ਗੱਲਬਾਤ ਤੋਂ ਭਜਾਣਾ ਸੀ। ਝੂਠੇ ਬੰਦੇ ਹਮੇਸ਼ਾ ਭੱਜਦੇ ਹੁੰਦੇ ਨੇ। ਸਰਕਾਰ ਝੂਠੀ ਹੈ, ਵਾਅਦੇ ਤੇ ਮੁੱਕਰਦੀ ਹੈ ਤੇ ਵਾਰ-ਵਾਰ ਭੱਜ ਕੇ ਗਿਆ। ਪਰ ਪ੍ਰਸ਼ਾਸਨ ਇੰਨਾ ਧੱਕੇ ਤੇ ਉਤਰਿਆ ਕਿ ਸਾਡੇ ਉਹਦੇ ਕਿਸਾਨ ਦੇ ਜ਼ਿਲ੍ਹਾ ਆਗੂ ਦੇ ਹੱਥ ਤੇ ਡਾਂਗ ਮਾਰ ਕੇ ਉਹਦਾ ਹੱਥ ਤੋੜਿਆ ਗਿਆ। ਤੁਹਾਡੇ ਸਾਹਮਣੇ ਆ, ਖੂਨ ਵਗ ਰਿਹਾ, ਪਰ ਪ੍ਰਸ਼ਾਸਨ ਉਹ ਚੁਣੇ ਹੋਏ ਐਮਐਲਏ ਦੇ ਹੱਕ 'ਚ ਖੜਦਾ ਜਾ ਕੇ, ਜਦੋਂ ਕਿ ਸਾਡੇ ਨਾਲ ਵਾਅਦਾ ਕਰਕੇ ਗਿਆ ਸੀ ਕਿ ਤੇਰੇ ਨਾਲ ਸ਼ਾਂਤਮਈ ਗੱਲ ਕਰਾਵਾਂਗੇ, ਕਿਸਾਨ ਆਗੂ ਨਾਲ ਗੱਲਬਾਤ ਕਰਾਵਾਂਗੇ, ਪਰ ਆਪਣੇ ਵਾਅਦੇ ਤੋਂ ਪ੍ਰਸ਼ਾਸਨ ਹੀ ਭੱਜਿਆ।
ਮਾਹੌਲ ਤਲਖੀ ਵਾਲਾ ਕਿਉਂ ਬਣ ਗਿਆ? ਇਹੋ ਜਿਹਾ ਕੀ ਕਾਰਨ ਪੈਦਾ ਹੋ ਗਿਆ ਸੀ?
ਕੁਦਰਤੀ ਹੈ ਕਿ ਝੂਠੇ ਬੰਦੇ ਨਾਲ ਚਾਰ ਝੂਠੇ ਬੰਦੇ ਹੋਰ ਆਉਂਦੇ ਨੇ। ਪ੍ਰਸ਼ਾਸਨ ਕੋਲ ਕੋਈ ਗੱਲਬਾਤ ਵਾਸਤੇ ਕੋਈ ਜਵਾਬ ਹੈ ਨਹੀਂ ਤੇ ਉਹਦੇ ਨਾਲ ਦੇ ਚਮਚੇ, ਉਹਦੇ ਹੋਰ ਗੁੰਡੇ ਆ ਕੇ ਵਿੱਚ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ, ਗੱਲਬਾਤ ਤੋਂ ਭੱਜਣਾ ਚਾਹੁੰਦੇ ਨੇ। ਇਸ ਵਾਸਤੇ ਕੋਈ ਨਾ ਕੋਈ ਤਲਖੀ ਭਰਿਆ ਸ਼ਬਦ ਬੋਲ ਦਿੰਦੇ ਨੇ ਤਾਂ ਕਿ ਮਾਹੌਲ ਖਰਾਬ ਹੋ ਜੇ ਤੇ ਕਿਸਾਨ ਵੀ ਤਲਖੀ ਚ ਆਉਣ ਤੇ ਇੱਥੋਂ ਗੱਲਬਾਤ ਤੋਂ ਨਿਕਲ ਜਾਈਏ।
ਹੁਣ ਤੁਸੀਂ ਸਵਾਲ ਜਵਾਬ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਸੀਗਾ, ਵਿਧਾਇਕ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ, ਸਵਾਲ ਜਵਾਬ ਕੋਈ ਹੋਈ ਹੈ?
ਹਾਂ, ਹੋਈ ਗੱਲਬਾਤ। ਇੱਕ ਕੁਐਸਚਨ ਦਾ ਉੱਤਰ ਦਿੱਤਾ ਕਿ ਐਮਐਲਏ ਸਾਹਿਬ ਦੱਸੋ, ਸਾਡੇ ਮੋਰਚਿਆਂ ਤੇ ਕਿਉਂ ਤਸ਼ੱਦਦ ਕੀਤਾ ਗਿਆ?
ਤੇ ਉਹਦੀ ਲੰਮੀ ਘੜੀ ਘੜਾਈ ਗੱਲ ਉਹੀ, ਸਾਡਾ ਐਮਐਲਏ, ਸਾਡਾ ਮੁੱਖ ਮੰਤਰੀ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਬੈਠੇ ਸੀ, ਤੁਹਾਡਾ ਸਾਥ ਦੇ ਰਹੇ ਸੀ, ਸਾਥ ਦਾ ਸਵਾਹ ਦਿੱਤਾ ਸਾਡਾ। ਸਾਡੇ ਬਜ਼ੁਰਗਾਂ ਨੂੰ ਰਾਤ ਨੂੰ ਚੁਕਾ ਕੇ ਸਮਾਨ ਤੋੜਤਾ ਟੱਪਰੀ ਵਾਸਾਂ ਵਾਂਗੂ। ਕੀ ਸਾਡੀ ਮਦਦ ਕੀਤੀ? ਸਾਡੀ ਪਿੱਠ 'ਚ ਛੁਰਾ ਮਾਰਿਆ, ਗੱਲ ਵਾਸਤੇ ਬੁਲਾਇਆ ਤੇ ਉਸ ਤੋਂ ਬਾਅਦ ਸਾਡੇ ਮੋਰਚਿਆਂ ਤੇ ਆ ਕੇ ਤੁਸੀਂ ਅਟੈਕ ਕਰਦੇ ਹੋ। ਕਿਹੜੀ ਸਰਕਾਰ ਨੂੰ ਕਹੀ ਕਿ ਸਾਡੀ ਸਰਕਾਰ ਹੈ? ਇਹ ਤਾਂ ਮੋਦੀ ਤੋਂ ਹੀ ਵੱਧ ਗਿਆ, ਇਹ ਤਾਂ 22 ਧਾਰ ਦੇ ਰਾਜੇ ਦੇ ਉੱਪਰ ਹੋ ਗਿਆ। ਇਹ ਕਿਹਨੂੰ ਅਸੀਂ ਆਪਣਾ ਕਹੀਏ?
ਹਾਂਜੀ, ਕਿਉਂਕਿ ਐਮਐਲਏ ਸਾਹਿਬ ਦਾ ਉਹਨੂੰ ਬੁਲਾਇਆ ਗਿਆ ਸੀ ਇੱਥੇ, ਪਰ ਪਿੰਡ ਦੇ ਲੋਕਾਂ ਨੇ ਮਨਾ ਕੀਤਾ ਸੀ, ਸਾਰੀ ਕਮੇਟੀ ਨੇ ਵੀ ਮਨਾ ਕੀਤਾ ਸੀ ਵੀ ਬੁਲਾਉਣਾ ਨਹੀਂ, ਪਰ ਫਿਰ ਵੀ ਉਹ ਧੱਕੇ ਨਾਲ ਆਏ। ਉਹਨਾਂ ਨੂੰ ਕਿਹਾ ਵੀ ਸੀ ਕਿ ਜੇ ਆਉਂਗੇ ਤਾਂ ਵਿਰੋਧ ਹੋਊਗਾ, ਪਰ ਫਿਰ ਵੀ ਉਹ ਧੱਕੇ ਨਾਲ ਆਏ ਨੇਗੇ ਇਸ ਕਰਕੇ।
ਨਹੀਂ, ਵਿਰੋਧ ਕਿਉਂ ਹੋਊਗਾ? ਤੁਸੀਂ ਕਾਹਦੇ ਵਾਸਤੇ ਵਿਰੋਧ ਕਰ ਰਹੇ ਸੀ?
ਕਿਉਂਕਿ
19 ਤਰੀਕ ਨੂੰ ਸਾਡੇ ਤੇ ਹੋਈ ਤਸ਼ੱਦਦ ਦਾ ਸਾਡੇ ਅੰਦਰ ਖੂਨ ਗਰਮ ਪਿਆ ਹੈ। ਜਿਸ ਦਿਨ ਆਉਣਗੇ, ਅਸੀਂ ਬਦਲਾ ਲਵਾਂਗੇ। ਅੱਜ ਆਉਣਗੇ, ਅੱਜ ਵੀ ਲਿਆ, ਅੱਗੇ ਆਉਣਗੇ, ਅਸੀਂ ਅੱਗੇ ਵੀ ਲਵਾਂਗੇ। ਅੱਜ ਵੀ ਕਹਿ ਰਹੇ ਹਾਂ ਤੇ ਜਦੋਂ ਦੁਬਾਰੇ ਆਏਗਾ ਤਾਂ ਦੁਬਾਰੇ ਵੀ ਤੈਨੂੰ ਐਂ ਟੱਕਰਾਂਗੇ।